ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਤੁਸੀਂ ਠੀਕ ਹੋਵੋਗੇ ਸਾਰੇ, ਇਹ ਅਸੀਂ ਉਮੀਦ ਕਰਦੇ ਹਾਂ ਜੀ। ਤੇ ਅੱਜ ਅਸੀਂ ਤੁਹਾਡੇ ਲਈ ਨਵੀਂ recipe ਲੈ ਕੇ ਆਏ ਹਾਂ ਜੀ, ਬੇਸਨ ਦੇ ਪੂੜੇ ਤੇ ਨਾਲ ਲਸਣ, ਟਮਾਟਰ ਔਰ ਪਿਆਜ਼ ਦੀ ਚਟਨੀ। ਤੇ ਉਹਦੇ ਵਾਸਤੇ ਆਪਾਂ ਨੇ ਸਮਾਨ ਲੈ ਲਿਆ ਜੀ। ਬੇਸਨ ਵਾਸਤੇ, ਪੂੜਿਆਂ ਵਾਸਤੇ ਬੇਸਨ ਲਿਆ ਜੀ, ਪਿਆਜ਼ ਲੈ ਲਿਆ ਆਪਾਂ ਬਰੀਕ ਕੱਟ ਲਿਆ, ਤੇ ਧਨੀਆ ਤੇ ਲਾਲ ਮਿਰਚ ਹੋ ਗਈ, ਤੇ ਆਪਣੇ ਨਮਕ, ਹਲਦੀ, ਜੀਰਾ ਔਰ ਗਰਮ ਮਸਾਲਾ। ਤੇ ਚਟਨੀ ਵਾਸਤੇ ਜੀ ਆਪਾਂ ਪਿਆਜ਼ ਲੈ ਲਿਆ ਤੇ ਕੁਛ ਲਸਣ ਛਿੱਲ ਲਿਆ ਔਰ ਦੋ ਟਮਾਟਰ ਲਏ ਨੇ ਜੀ। ਤੇ ਹੁਣ ਆਪਾਂ ਆਪਣੀ recipe ਤਿਆਰ ਕਰਦੇ ਹਾਂ ਜੀ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਚਟਨੀ ਬਣਾਵਾਂਗੇ ਤੇ ਆਪਾਂ ਨੇ ਇੱਕ ਛੋਟੀ ਕੜਾਹੀ ਲੈ ਲਈ ਹੈ, ਗੈਸ ਔਨ ਕਰ ਲਿਆ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਥੋੜ੍ਹਾ ਦੇਰ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਔਰ ਲਸਣ ਪਾਵਾਂਗੇ। ਜੀ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਔਰ ਆਪਾਂ ਨਾਲ ਹੀ ਲਸਣ ਪਾ ਦਾਂਗੇ। ਔਰ ਨਾਲ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਤੇ ਇਸ ਨੂੰ ਉਦੋਂ ਤੱਕ ਆਪਾਂ ਭੁੰਨਾਂਗੇ ਜਦੋਂ ਤੱਕ ਇਹ ਟਮਾਟਰ ਦਾ ਛਿਲਕਾ ਪੱਕ ਨਾ ਜਾਵੇ, ਤੇ ਆਪਾਂ ਇਸ ਨੂੰ ਛਿਲਕੇ ਨੂੰ ਉਤਾਰਨਾ ਹੈ ਕਿਉਂਕਿ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਟਮਾਟਰ ਨੇ ਜੋ ਸਿੱਕ ਗਏ ਨੇ ਤੇ ਆਪਾਂ ਅਲੱਗ ਕੱਢ ਕੇ ਆਪਾਂ ਇਸ ਦਾ ਛਿਲਕਾ ਉਤਾਰ ਲਿਆ। ਤੇ ਹੁਣ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਆਪਾਂ ਇਸ ਨੂੰ ਸਾਰੇ ਨੂੰ ਮਿਕਸੀ ਦੇ ਜਾਰ 'ਚ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਨਮਕ ਔਰ ਹਰੀ ਮਿਰਚ ਆਪਾਂ ਨੇ ਪਾਈਆਂ ਨਹੀਂ ਹੈਗੀਆਂ, ਇਸ ਕਰਕੇ ਆਪਾਂ ਲਾਲ ਮਿਰਚਾਂ ਪਾਵਾਂਗੇ। ਪੀਸੀ ਹੋਈ ਲਾਲ ਮਿਰਚ ਲਈ ਹੈ ਜੀ ਆਪਾਂ ਨੇ। ਔਰ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਔਰ ਜੀਰਾ ਪਾਵਾਂਗੇ। ਹੁਣ ਆਪਾਂ ਇਸ ਨੂੰ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ। ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਚਟਨੀ ਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਸ ਨੂੰ ਦੇਸੀ ਘੀ ਦਾ ਤੜਕਾ ਲਗਾਵਾਂਗੇ। ਘੀ ਨੂੰ ਆਪਾਂ ਗਰਮ ਹੋਣ ਦਿਆਂਗੇ। ਆਪਾਂ ਇਹਨੂੰ ਚਟਨੀ ਨੂੰ ਇਹਦੇ ਵਿੱਚ ਪਾਵਾਂਗੇ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੀ ਚਟਣੀ ਹੈ ਜੀ ਜੋ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਪੂੜਿਆਂ ਵਾਸਤੇ ਬੈਟਰ ਤਿਆਰ ਕਰਾਂਗੇ। ਹਾਂਜੀ, ਆਪਾਂ ਇਹ ਬੇਸਨ ਲੈ ਲਿਆ ਜੀ। ਬੇਸਨ ਨੂੰ ਆਪਾਂ ਖੁੱਲੇ ਭਾਂਡੇ ਵਿੱਚ ਪਾ ਲਾਂਗੇ ਔਰ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਹਲਦੀ, ਜੀਰਾ ਔਰ ਥੋੜਾ ਜਿਹਾ ਪੀਸਿਆ ਹੋਇਆ ਗਰਮ ਮਸਾਲਾ। ਤੇ ਨਾਲ ਹੀ ਇਸ ਦੇ ਵਿੱਚ ਆਪਾਂ ਪਿਆਜ਼ ਪਾ ਲਾਂਗੇ ਕਟੇ ਹੋਏ ਤੇ ਹਰਾ ਧਨੀਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਨੂੰ ਬੈਟਰ ਬਣਾ ਲਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣਾ ਪੂੜਿਆਂ ਦਾ ਬੈਟਰ ਹੈ ਜੋ ਤਿਆਰ ਹੋ ਗਿਆ। ਆਪਾਂ ਨਾ ਤਾਂ ਇਸ ਨੂੰ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਗਾੜਾ ਕਰਨਾ। ਤੇ ਹੁਣ ਆਪਾਂ ਨਾਲ ਹੀ ਤਵਾ ਗਰਮ ਕਰ ਲਿਆ ਤੇ ਹੁਣ ਆਪਾਂ ਪੂੜੇ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਇਸ ਤੇ ਸਰੋਂ ਦਾ ਤੇਲ ਲਾਵਾਂਗੇ। ਤੇ ਹੁਣ ਆਪਾਂ ਇਸ ਦੇ ਉੱਤੇ ਬੇਸਨ ਦਾ ਜੋ ਬੈਟਰ ਬਣਾਇਆ, ਉਹ ਪਾ ਦਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣਾ ਪੂੜੇ ਦਾ ਇੱਕ ਪਾਸਾ ਸਿੱਕ ਗਿਆ ਤੇ ਹੁਣ ਆਪਾਂ ਇਹਦੇ ਉੱਤੇ ਹਲਕਾ ਹਲਕਾ ਤੇਲ ਲਗਾ ਦਾਂਗੇ। ਤੁਸੀਂ ਤੇਲ ਦੀ ਜਗ੍ਹਾ ਤੇ ਘੀ, ਰਿਫਾਈਨਡ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਕਰ ਸਕਦੇ ਹੋ। ਤੇ ਹੁਣ ਅਸੀਂ ਇਸੇ ਤਰ੍ਹਾਂ ਦੂਜਾ ਪਾਸਾ ਵੀ ਇਹਦਾ ਸੇਕ ਲਵਾਂਗੇ। ਹਾਂਜੀ, ਤੁਸੀਂ ਜਿਵੇਂ ਦੇਖ ਸਕਦੇ ਹੋ, ਆਪਣਾ ਦੂਸਰਾ ਪਾਸਾ ਵੀ ਸਿੱਕ ਗਿਆ ਤੇ ਇਹਦੇ ਤੇ ਵੀ ਆਪਾਂ ਹਲਕਾ ਹਲਕਾ ਤੇਲ ਲਗਾ ਲਾਂਗੇ ਤੇ ਇਸ ਨੂੰ ਕਰੰਚੀ ਬਣਾਉਣ ਵਾਸਤੇ ਥੋੜੀ ਦੇਰ ਹੋਰ ਸੇਕ ਲਾਂਗੇ। ਹਾਂਜੀ, ਤਿਆਰ ਹੈ ਜੀ ਆਪਣੇ ਬੇਸਨ ਦੇ ਪੂੜੇ ਔਰ ਨਾਲ ਚਟਨੀ। ਤੇ ਤੁਹਾਨੂੰ ਇਹ ਸਾਡੀ recipe ਕਿਵੇਂ ਲੱਗੀ, ਸਾਨੂੰ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।